ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੱਲਬਾਤ ਕਰਨ ਲੱਗਿਆ ਸੀਗਾ ਜਿਹੜਾ ਪ੍ਰਵਾਸੀਆਂ ਦਾ ਮੁੱਦਾ ਬਹੁਤ ਗੰਭੀਰਤਾ ਨਾਲ ਫੈਲਿਆ ਹੋਇਆ ਪੂਰੇ ਪੰਜਾਬ ਦੇ ਵਿੱਚ, ਅਤੇ ਮੈਂ ਆਪਦੇ ਪਿੰਡ ਛਪਾਰ ਦੇ ਵਿੱਚ ਅਤੇ ਹਲਕੇ ਦਾਖੇ ਦੇ ਸਾਰੇ ਪਿੰਡਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਸੀਗਾ ਵੀ ਆਪਣਾ ਚਲੋ ਇਹ ਨਹੀਂ ਹੈਗਾ ਵੀ ਆਪਾਂ ਜਿੰਨੇ ਵੀ ਪ੍ਰਵਾਸੀ ਆਪਣੇ ਪਿੰਡਾਂ 'ਚ ਵੱਸਦੇ ਨੇ ਅਤੇ ਆਪਾਂ ਉਹਨਾਂ ਨੂੰ ਪਿੰਡ 'ਚੋਂ ਕੱਢ ਦਈਏ, ਪਰ ਆਪਾਂ ਉਹਨਾਂ ਦੀ ਇੱਕ ਵੈਰੀਫਿਕੇਸ਼ਨ ਤਾਂ ਕਰੀਏ। ਜਿੰਨੇ ਵੀ ਪਿੰਡ ਦੇ ਵਿੱਚ ਪ੍ਰਵਾਸੀ ਰਹਿੰਦੇ ਨੇ, ਸਾਰਿਆਂ ਦੀ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਆ। ਜਿਹੜੀ ਪਿੰਡ ਦੀ ਪੰਚਾਇਤ ਆ, ਪਿੰਡ ਦਾ ਸਰਪੰਚ ਆ, ਸਰਪੰਚ ਦੇ ਕੋਲ ਇੱਕ ਫਾਈਲ ਲੱਗੀ ਹੋਵੇ ਜਿਹਦੇ ਵਿੱਚ ਜਿੰਨੇ ਪ੍ਰਵਾਸੀ ਪਿੰਡ ਦੇ ਵਿੱਚ ਰਹਿੰਦੇ ਆ, ਸਾਰਿਆਂ ਦੀ ਡਿਟੇਲ ਵੈਰੀਫਿਕੇਸ਼ਨ ਹੋ ਕੇ ਉਹਨਾਂ ਦੇ ਪ੍ਰੂਫ ਵਗੈਰਾ ਸਾਰੇ ਉਹਨਾਂ ਫਾਈਲ ਦੇ ਵਿੱਚ ਲੱਗੇ ਹੋਣ। ਹੁਸ਼ਿਆਰਪੁਰ ਵਾਲੇ ਕਾਂਡ ਦੇ ਬਾਅਦ 'ਚੋਂ ਜੇ ਕੋਈ ਇੱਦਾਂ ਦਾ ਕਾਂਡ ਪ੍ਰਵਾਸੀ ਆਪਣੇ ਪਿੰਡ ਦੇ ਵਿੱਚ ਜੇ ਅਗਰ ਇੱਦਾਂ ਕਰਦਾ ਹੈ, ਤਾਂ ਫਿਰ ਉਹਦੀ ਵੈਰੀਫਿਕੇਸ਼ਨ ਅਗਰ ਹੋਈ ਹੋਊਗੀ ਤਾਂ ਉਹਨੂੰ ਫੜਨਾ ਅਤੇ ਠੀਕ ਆ ਕਾਬੂ ਵਿੱਚ ਕਰਨਾ ਬਹੁਤ ਸੌਖਾ ਹੋ ਜਾਊਗਾ। ਅਤੇ ਸ਼ਾਇਦ ਵੈਰੀਫਿਕੇਸ਼ਨ ਹੋਣ ਦੇ ਨਾਲ ਅਤੇ ਪ੍ਰਵਾਸੀਆਂ ਨੂੰ ਵੀ ਥੋੜ੍ਹਾ ਡਰ ਰਹੇਗਾ ਵੀ ਸਾਡਾ ਜਿਹੜਾ ਡਾਕੂਮੈਂਟੇਸ਼ਨ ਸਾਰੀ ਉਹ ਪੰਚਾਇਤ ਦੇ ਪਿੰਡ ਦੀ ਪੰਚਾਇਤ ਕੋਲ ਹੈ। ਨਾਲੇ ਅਗਰ ਕੋਈ ਇੱਦਾਂ ਦਾ ਕੋਈ ਪ੍ਰਵਾਸੀ ਕੋਈ ਗਲਤ ਗੱਲ ਪਿੰਡ ਵਿੱਚ ਕਰਦਾ ਹੈ ਜਾਂ ਆਪਣੇ ਆਸ ਗੁਆਂਢ ਵਿੱਚ ਇਹਨਾਂ ਦੀ ਕਿਸੇ ਗਲਤ ਗੱਲ ਦਾ ਕਿਸੇ ਨੂੰ ਪਤਾ ਲੱਗਦਾ ਤਾਂ ਉਹਨਾਂ ਨੂੰ ਆਪਾਂ ਇਮੀਡੀਏਟ ਇੱਥੋਂ ਕੱਢ ਸਕਦੇ ਹਾਂ।